ਦੇਖ ਭੈਣੇ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਅੱਜ ਜ਼ਰੂਰੀ, ਫੇਰ ਨਾ ਤੂੰ ਮੈਨੂੰ ਕਹੀਂ ਮੇਰੇ ਛਿੱਤਰ ਪੈ ਗਏ।
ਦੱਸ ਕਿਹੜੀ ਗੱਲ ਕਰਨੀ ਆ ਮੇਰੇ ਨਾਲ ਜ਼ਰੂਰੀ?
ਅੱਜ ਜਿਹੜਾ ਕਾਲਜ ਦੇ ਵਿੱਚ ਜਾਂਦੀ ਆ ਨਾ, ਮੈਨੂੰ ਸਭ ਪਤਾ ਲੱਗ ਗਿਆ ਕੀ ਹਰਕਤਾਂ ਕਰਦੀ ਆ ਉੱਥੇ। ਆ ਕੱਲ ਜਦੋਂ ਮੈਨੂੰ ਉੱਥੇ ਯਾਰਾਂ ਦੋਸਤਾਂ ਨੇ ਦੱਸਿਆ ਨਾ ਵੀ ਤੇਰੀ ਭੈਣ ਐਂ ਕਰਕੇ ਐਂ ਕਰਦੀ ਆ, ਪਤਾ ਮੈਨੂੰ ਕਿੰਨੀ ਬੇਸ਼ਰਮੀ ਆਈ।
ਸ਼ਾਬਾਸ਼, ਸੱਚੀ ਕਹਿੰਨੀ ਆ, ਅੱਜ ਤਾਂ ਦਿਲ ਕਰਦਾ ਮੈਂ ਨਾ ਆਪਣੇ ਭਰਾ ਤੋਂ ਨਾ ਵਾਰੇ ਵਾਰੇ ਜਾਵਾਂ। ਜਦੋਂ ਤੂੰ ਆਸ਼ਕੀ ਕਰਦਾ ਵੀਰੇ।
ਉਹ ਮੈਂ ਕੀ ਆਸ਼ਕੀ ਕਰ ਲਈ?
ਉਦੋਂ
ਮਾਰੀ ਜਾਂਦੀ ਆ ਬੈਠੀ ਹੋਈ। ਪਤਾ ਤੂੰ ਉਹਨਾਂ ਤੇ ਕਿੰਨਾ ਉਹ ਕਰਦੀ ਆ ਕਿ ਮੈਨੂੰ ਇੰਨੀ ਬੇਸ਼ਰਮੀ ਆਈ ਜਦੋਂ ਮੈਨੂੰ ਯਾਰਾਂ ਦੋਸਤਾਂ ਨੇ ਕਿਹਾ ਉਹ ਕੁੜੀਆਂ ਇਹੋ ਜਿਹਾ ਕੁਝ ਕਰਦੀਆਂ ਨਾਲੇ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ, ਇੱਜ਼ਤ ਸਾਂਭ ਕੇ ਰੱਖਿਆ ਕਰ ਤੂੰ। ਮੈਂ ਮੰਮੀ ਡੈਡੀ ਨੂੰ ਕੀ ਜਵਾਬ ਦੂੰਗਾ? ਇਹੀ ਜਿਹੀ ਗੱਲ ਹੋ ਗਈ ਆ, ਕੀ ਆਖਣਗੇ ਮੈਨੂੰ ਉਹ ਵੀ ਤੂੰ ਨਾਲ ਜਾਂਦਾ ਕਾਲਜ ਪੜ੍ਹਦਾ ਉੱਥੇ ਵੀ ਆਹੀ ਕੁਝ ਕਰਦੀ ਉੱਥੇ ਜਾ ਕੇ ਇਹ।
ਤੂੰ ਕਰੇ ਤਾਂ ਚੰਗਾ ਕੰਮ ਤੇ ਮੁੰਡਾ, ਤੇ ਮੈਂ ਕਰਾਂ ਗਲਤ ਕੰਮ, ਤੇ ਜਦੋਂ ਤੂੰ ਕਿਸੇ ਦੀ ਧੀ ਦੇ ਨਾਲ ਕਰਦਾ ਵੀਰੇ ਆਸ਼ਕੀ, ਉਹ ਕਿਸੇ ਦੀ ਧੀ ਨਹੀਂ ਹੈਗੀ, ਉਹ ਕਿਸੇ ਦੀ ਭੈਣ ਨਹੀਂ ਹੈਗੀ?
ਉਹ
ਉਵੇਂ ਮੈਂ ਆ ਤੇਰੀ ਭੈਣ, ਉਹਦੇ ਨਾਲ ਵੀ ਐਵੇਂ ਮਾੜੀ ਨਾ ਨਾ ਕਰ, ਮੈਂ ਵੀ ਆਪੇ ਸੁਧਰ ਜੂੰਗੀ।
ਉਹ ਮੁੰਡਿਆਂ ਦਾ ਤਾਂ ਚੱਲ ਜਾਂਦਾ, ਕੁੜੀਆਂ ਦਾ ਔਖਾ ਹੋ ਜਾਂਦਾ ਗਾ।
ਹਾਂ, ਫਿਰ ਉਹਨੂੰ ਛੱਡ ਦੇ ਨਾ, ਤੂੰ ਮੁੰਡੇ ਨਾਲ ਹੀ ਆਸ਼ਕੀ ਕਰ ਲਾ, ਕੁੜੀ ਪਿੱਛੇ ਕਿਉਂ ਪਿਆ? ਆਪਦੀ ਭੈਣ ਦਾ ਦੁੱਖ ਹੁੰਦਾ ਹੈ, ਦੂਸਰੇ ਦੀ ਭੈਣ ਹੀ ਆ, ਸ਼ਰਮ ਕਰੋ।
ਹਾਂ ਯਾਰ ਭੈਣ ਗੱਲ ਤਾਂ ਸਹੀ ਕਹਿੰਦੀ ਆ ਨਾ, ਉਹ ਵੀ ਤਾਂ ਕਿਸੇ ਦੀ ਭੈਣ ਹੈਗੀ। ਨਾਲੇ ਪਹਿਲਾਂ ਮੈਨੂੰ ਆਪਦੇ ਆਪ ਨੂੰ ਸੁਧਾਰਨਾ ਪਊਗਾ, ਫੇਰ ਹੀ ਆਪਾਂ ਕਿਸੇ ਨੂੰ ਅੱਗੇ ਕਹਾਂਗੇ ਨਾ, ਜਦੋਂ ਆਪ ਹੀ ਗਲਤ ਆਂਗੇ ਆਪਾਂ। ਨਾਲੇ ਇੱਜ਼ਤ ਤਾਂ ਸਭ ਨੂੰ ਪਿਆਰੀ ਹੁੰਦੀ ਹੈਗੀ, ਪਹਿਲਾਂ ਆਪਾਂ ਨੂੰ ਆਪਦੇ ਅੰਦਰ ਝਾਕ ਮਾਰਨੀ ਚਾਹੀਦੀ ਹੈਗੀ ਵੀ ਆਪਾਂ ਕਿਸੇ ਦੀ ਭੈਣ ਨਾਲ ਕੀ ਹਰਕਤਾਂ ਕਰਦੇ ਆਂਗੇ।